ਦਰਗਾਹ ਤੇ ਜਾ ਕੇ ਮੇਰੇ ਨਾਮ ਦਾ ਧਾਗਾ ਖੋਲ੍ਹ ਆਈਂ। ਰੱਬ ਦੇ ਨਾਲ ਪਾਈ ਹੋਈ ਕਮੇਟੀ ਮੇਰੀ ਅੱਜ ਹੀ ਮੁੱਕ ਗਈ।
ਉਹ ਲੜੀਆਂ ਨੂੰ ਕਹਿ ਤਾ ਈ?
शाम को पहुंच जाएंगे जी।
ਚੱਲ ਠੀਕ ਹੈ, ਸ਼ਾਮ ਨੂੰ ਪਹੁੰਚ ਜਾਣਗੀਆਂ ਨਾ। ਆ ਛੱਤ ਤੋਂ ਲੈ ਕੇ ਥੱਲੇ ਤੱਕ ਇੰਜ ਲਮਕਾਉਣੀਆਂ ਨੇ, ਝਾਲਰ ਪਾਉਣੀ ਸਾਰੇ ਘਰ ਤੇ।
जी।
ਪੂਰਾ ਘਰ ਜਗਮਗ ਜਗਮਗ ਕਰਨਾ ਚਾਹੀਦਾ। ਸਾਡੇ ਖਾਨਦਾਨ ਦਾ ਪਹਿਲਾ ਵਿਆਹ ਏ, ਕੋਈ ਵੀ ਕਮੀ ਨਹੀਂ ਰਹਿਣੀ ਚਾਹੀਦੀ।
ठीक है जी।
ਵਿਆਹ ਸਿਰ ਤੇ ਆ ਗਿਆ। ਕੱਲ੍ਹ ਨੂੰ ਰਾਵੀ ਦੀ ਬਰਾਤ ਵੀ ਹੈ। ਮੈਨੂੰ ਸਮਝ ਨਹੀਂ ਆਉਂਦੀ ਤੁਹਾਡੇ ਬਾਪੂ ਨੂੰ ਕੀ ਝੂਠ ਬੋਲ ਕੇ ਜਾਵਾਂਗੇ।
ਇਸੇ ਗੱਲ ਦੀ ਤਾਂ ਮੈਨੂੰ ਵੀ ਚਿੰਤਾ ਹੋ ਰਹੀ ਹੈ।
ਮੰਮਾ, ਜੇ ਬਾਪੂ ਨਾ ਮੰਨਿਆ ਤਾਂ ਅਸੀਂ ਨਹੀਂ ਜਾਵਾਂਗੇ।
ਜਾਵਾਂਗੇ ਪੁੱਤ, ਜਾਣਾ ਕਿਉਂ ਨਹੀਂ?
ਕਿੱਥੇ ਜਾਣ ਦੀ ਤਿਆਰੀਆਂ ਹੋ ਰਹੀਆਂ ਨੇ?
ਉਹ ਜੀ ਕਿਤੇ ਕਿਤੇ ਨਹੀਂ ਜੀ, ਉਹ ਨਾਲ ਦੇ ਪਿੰਡ ਮੇਲਾ ਹੈ ਨਾ, ਉੱਥੇ ਜਾਣ ਦੀ ਗੱਲ ਕਰਦੇ ਸੀ।
ਮੇਲਾ? ਮੇਲਾ ਤਾਂ ਅਗਲੇ ਮਹੀਨੇ ਆ।
ਉਹ ਬਾਪੂ, ਤੁਹਾਨੂੰ ਤਾਂ ਪਤਾ ਹੀ ਹੈ ਚੰਦਾ ਨੂੰ ਮੇਲਾ ਵੇਖਣ ਦਾ ਕਿੰਨਾ ਸ਼ੌਂਕ ਹੈ।
ਹਾਂ,
ਹੁਣ ਇਹ ਵੱਡੀ ਹੋ ਗਈ ਆ, ਮੇਲੇ ਸ਼ੇਲਿਆਂ ਤੋਂ ਦੂਰ ਰੱਖੋ ਇਹਨੂੰ। ਆ ਲੈ ਫੜ। ਉਹ ਹੁਣ ਉੱਠ ਕੇ ਚਾਹ ਬਣਾ ਦੇ ਮੇਰੇ ਲਈ।
ਹਾਂਜੀ, ਆ ਫੜ ਲੈ ਪੁੱਤ, ਹੁਣੇ ਬਣਾਉਣੀ ਹੈ ਜੀ। ਆਜਾ ਪੁੱਤ।
ਬਾਲਿਆ, ਉਰੇ ਆ।
ਜੀ ਬਾਪੂ ਜੀ।
ਬਾਲਿਆ।
ਜੀ ਬਾਪੂ।
ਤੈਨੂੰ ਨਹੀਂ ਲੱਗਦਾ ਵੀ ਤੇਰੀ ਮਾਂ ਆਪਣੇ ਕੋਲੋਂ ਕੁਝ ਲੁਕਾ ਰਹੀ ਹੈ?
ਨਹੀਂ ਬਾਪੂ।
ਉਹ ਤੂੰ ਤਾਂ ਇੰਜ ਘਬਰਾ ਰਿਹਾ ਜਿਵੇਂ ਤੇਰੀ ਕੋਈ ਚੋਰੀ ਫੜੀ ਗਈ ਹੋਵੇ।
ਆ ਰਿਹਾ ਬਾਪੂ, ਮੈਨੂੰ ਮਿੱਠੂ ਬੁਲਾ ਰਿਹਾ, ਮੈਂ ਜਾ ਕੇ ਆਨਾ।
ਕੋਈ ਗੱਲ ਤਾਂ ਜ਼ਰੂਰ ਆ ਜਿਹੜੀ ਮੇਰੇ ਤੋਂ ਲੁਕਾਈ ਜਾ ਰਹੀ ਹੈ। ਮੈਨੂੰ ਆਪੇ ਪਤਾ ਕਰਨਾ ਪਊਗਾ।
ਰਾਵੀ, ਤੂੰ ਬੜੀ ਤੇਜ਼ ਨਿਕਲੀ। ਸਾਰੇ ਪਿੰਡ 'ਚ ਰੌਲਾ ਮੇਰੇ ਵਿਆਹ ਦਾ ਪਾਈ ਫਿਰਦੀ ਸੀ ਤੇ ਵਿਆਹ ਤੂੰ ਆਪ ਪਹਿਲਾਂ ਰਖਾ ਲਿਆ। ਮੇਰੇ ਵਿਆਹ ਤੋਂ ਬਾਅਦ ਰਖਾ ਲੈਂਦੀ ਤਰੀਕ।
ਅੱਛਾ, ਤਾਂ ਹੀ ਮੈਂ ਸੋਚਾਂ ਸਾਡਾ ਜੀਜਾ ਸਾਡੇ ਪਿੰਡ ਘੋੜਿਆਂ ਨੂੰ ਪਾਣੀ ਪਿਲਾਉਣ ਵਾਸਤੇ ਕਿਉਂ ਆਂਦਾ ਸੀ। ਰਾਵੀ, ਤੂੰ ਸਾਡੇ ਸਾਹਮਣੇ ਤਾਂ ਉਹਦੀ ਬੇਇੱਜ਼ਤੀ ਕਰਦੀ ਰਹਿੰਦੀ ਸੀ ਤੇ ਅੰਦਰੋਂ ਹੀ ਅੰਦਰੋਂ ਤੇਰਾ ਨੈਣ ਮਟੱਕਾ ਚੱਲ ਰਿਹਾ ਸੀ। ਸ਼ੰਮੂ, ਇਹ ਉਹਨੂੰ ਕੀ ਬੁਲਾਉਂਦੀ ਸੀ? ਹਾਂ, ਭੂੰਡ ਆਸ਼ਿਕ। ਹਾਂ, ਅੱਜ ਉਹੀ ਭੂੰਡ ਆਸ਼ਿਕ ਨਾਲ ਵਿਆਹ ਕਰਾ ਰਹੀ ਹੈ।
ਮੈਨੂੰ ਇਹ ਸਮਝ ਨਹੀਂ ਆ ਰਹੀ ਕਿ ਤੈਨੂੰ ਜੀ ਭਰ ਕੇ ਵੇਖਾਂ ਜਾਂ ਇਸ ਵਿਹੜੇ ਨੂੰ। ਤੇਰੇ ਜਾਣ ਮਗਰੋਂ ਇਹਨੇ ਪਹਿਲਾਂ ਜਿਹਾ ਨਹੀਂ ਰਹਿਣਾ। ਤੂੰ ਇਸ ਘਰ ਨੂੰ ਖਾਲੀ ਕਰ ਚੱਲੀ ਏ ਰਾਵੀ। ਕਾਸ਼, ਕਾਸ਼ ਕਿ ਦੁਨੀਆ ਦੀ ਕੋਈ ਅਜਿਹੀ ਰਸਮ ਹੁੰਦੀ ਜੋ ਧੀਆਂ ਨੂੰ ਬਾਪ ਦਾ ਘਰ ਨਾ ਛੱਡਣਾ ਪੈਂਦਾ। ਪਰ ਕੀ ਕਰੀਏ, ਰਾਜੇ ਮਹਾਰਾਜੇ ਵੀ ਆਪਣੀਆਂ ਧੀਆਂ ਨੂੰ ਕਦੇ ਆਪਣੇ ਕੋਲ ਨਹੀਂ ਰੱਖ ਸਕੇ। ਹੁਣ ਤਾਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਉਹ ਮੇਰੀ ਧੀ ਨੂੰ ਦੁਨੀਆ ਦੀਆਂ ਸਾਰੀਆਂ ਖੁਸ਼ੀਆਂ ਦੇਵੇ, ਸਹੁਰੇ ਘਰ ਜਾ ਕੇ ਵੀ ਉਹਨੂੰ ਕੋਈ ਦੁੱਖ ਨਾ ਮਿਲੇ।
ਬਾਪੂ।
ਧੀਏ।
ਉਹ ਤੈਨੂੰ ਕੀ ਹੋਇਆ? ਤੂੰ ਤਾਂ ਚੱਲਣ ਦੇ, ਇਹ ਸਾਰਾ ਕੁਝ ਤਾਂ ਚੱਲਦੇ ਰਹਿਣਾ।
ਚੱਕ ਦੇ।
ਉਹ ਨਾ ਮਾਰੋ ਮੁੰਡੇ ਨੂੰ, ਉਹ ਥਾਂ ਕਿਥੋਂ ਵੱਜੂਗੀ ਕਿਤੇ।
ਖੜ ਜਾ ਸਾਲਿਆ, ਤੈਨੂੰ ਮੈਂ ਦੱਸਦਾ। ਖੜ ਤੂੰ ਗਿਆ ਕੀ ਕਰਨ ਉੱਥੇ?
ਜਵਾਨ ਮੁੰਡਾ ਆ, ਹੱਥ ਨਹੀਂ ਚੁੱਕੀਦਾ ਹੁੰਦਾ।
ਪਰੇ ਹੋ ਜਾ, ਇਹ ਸਭ ਤੇਰਾ ਕਰਿਆ ਕਰਾਇਆ। ਤੇਰੀ ਪੁੱਤ ਨੂੰ ਛਾਇਆ, ਮੇਰੇ ਪੁੱਤ ਨੂੰ ਮੇਰੇ ਕੋਲੋਂ ਹੀ ਦੂਰ ਕਰ ਦਿੱਤਾ। ਸ਼ਾਬਾਸ਼ ਏ ਤੇਰੇ, ਭੰਗੜੇ ਪਾਉਂਦਾ ਸੀ ਦਾਰੂ ਪੀ ਕੇ ਐ, ਪਿਓ ਦੀ ਨਾਕਾਮੀ ਦਾ ਜਸ਼ਨ ਮਨਾ ਰਿਹਾ ਸੀ ਤੂੰ। ਉਹ ਭੁੱਲ ਗਿਆ ਤੂੰ, ਤੇਰੇ ਇਸ ਮਾਮੇ ਨੇ 1 ਸਾਲ ਦੀ ਸਜ਼ਾ ਕਰਵਾਈ ਮੈਨੂੰ।
ਬਾਪੂ, ਮੈਂ ਤੈਨੂੰ ਸਮਝਾਉਣਾ।
ਤੂੰ ਮੈਨੂੰ ਸਮਝਾਏਗਾ? ਉਹ ਮੈਨੂੰ ਸਮਝਾਏਗਾ ਤੂੰ ਪਿਓ ਨਾਲ ਕਿਵੇਂ ਝੂਠ ਬੋਲੀਦਾ?
ਮੈਂ ਕਿਸੇ ਨੂੰ ਕੋਈ ਧੋਖਾ ਨਹੀਂ ਦਿੱਤਾ।
ਓਏ ਹੁਣ ਅੰਦਰ ਕਿੱਧਰ ਚੱਲਿਆ? ਮੇਰੇ ਘਰ ਵਿੱਚ ਤੇਰੇ ਲਈ ਕੋਈ ਜਗ੍ਹਾ ਨਹੀਂ। ਜਾ ਆਪਦੀ ਮਾਂ ਨੂੰ ਵੀ ਨਾਲੇ ਲੈ ਜਾ, ਚੱਲ ਜਾ ਸਾਰੇ ਹੀ ਇੱਥੋਂ। ਰੋ ਪਰਾਂ ਜਿੱਥੇ ਮਰਨਾ ਤੁਸੀਂ, ਨਿਕਲ ਜਾ ਮੇਰੇ ਘਰੋਂ।
ਮੈਂ ਤੈਨੂੰ ਕੋਈ ਧੋਖਾ ਨਹੀਂ ਦਿੱਤਾ ਬਾਪੂ। ਇੱਕ ਵਾਰੀ ਵਿਆਹ ਹੋ ਜਾਂਦਾ, ਫਿਰ ਮੈਂ ਤੈਨੂੰ ਆਪ ਸਭ ਦੱਸ ਦੇਣਾ ਸੀ।
ਓਏ ਆ ਪੈਸੇ ਕਿੱਥੋਂ ਲੈ ਕੇ ਆਇਆ?
ਮਾਮੇ ਦੇ ਹੋਣ ਵਾਲੇ ਜਵਾਈ ਨੇ ਦਿੱਤੇ ਆ, ਹੋਰ ਵੀ ਦੇਵੇਗਾ। ਉੱਚੇ ਪਿੰਡ ਦੀ ਸ਼ਾਨੀ ਦਾਰੋ ਦਾ ਮੁੰਡਾ ਹੈ, ਬਹੁਤ ਪੈਸੇ ਉਹਨਾਂ ਕੋਲ। ਬਾਪੂ, ਤੂੰ ਥੋੜਾ ਦੂਰ ਦੀ ਸੋਚ। ਕੱਲ ਤੁਸੀਂ ਉੱਚੇ ਪਿੰਡ ਦੀ ਸ਼ਾਨੀ ਜੀ ਦਾ ਕੁੜਮ ਬਣ ਜਾਣਾ। ਬਾਪੂ, ਤੇਰੇ ਬਿਨਾਂ ਮੇਰਾ ਕੋਈ ਨਹੀਂ ਹੈ। ਪਰ ਮੈਂ ਤੇਰੇ ਗੁੱਸੇ ਨੂੰ ਵੀ ਜਾਣਦਾ। ਬਸ ਇਸੇ ਕਰਕੇ ਮੈਂ ਡਰ ਗਿਆ ਸੀ ਤੇ ਗੱਲ ਤੇਰੇ ਕੋਲੋਂ ਲੁਕੋ ਲਈ। ਮੈਂ ਸੋਚਿਆ ਇੱਕ ਵਾਰੀ ਵਿਆਹ ਹੋ ਜਾਊ, ਫਿਰ ਮੈਂ ਤੈਨੂੰ ਸਭ ਦੱਸ ਦਵਾਂਗਾ।
ਬਾਪੂ ਦੀ ਚੁੱਪ ਨੇ ਤਾਂ ਡਰਾ ਹੀ ਦਿੱਤਾ। ਕੱਲ ਕੋਈ ਗੜਬੜ ਨਾ ਕਰ ਦੇਵੇ।
ਉਹ ਤੁਸੀਂ ਤਿਆਰ ਨਹੀਂ ਹੋਏ ਹਲੇ ਤੱਕ? ਵਿਆਹ ਤੇ ਨਹੀਂ ਜਾਣਾ? ਉਹ ਹੁਣ ਮੇਰੇ ਮੂੰਹ ਵੱਲ ਕੀ ਵੇਖੀ ਜਾਂਦੇ ਹੋ? ਤਿਆਰ ਹੋ ਜਾਓ ਛੇਤੀ, ਬਰਾਤ ਨੇ ਆ ਜਾਣਾ।
ਵੀਰੇ, ਵੀਰੇ,
ਉਹ ਹੁਣ ਵੇਖਿਓ ਜਾਏਗਾ ਕਿ ਗਲੇ ਵੀ ਮਿਲੇਗਾ। ਉਹ ਹੁਣ ਬੂਹੇ ਤੇ ਹੀ ਖੜੇ ਰਹੋਗੇ, ਤਿਆਰੀ ਨਹੀਂ ਕਰਨੀ ਆ ਵਿਆਹ ਦੀਆਂ? ਦੇਰ ਹੁੰਦੀ ਆ, ਚਲੋ ਅੰਦਰ।
ਬਾਲੇ ਆ ਜਾ, ਤੂੰ ਕਿੱਥੇ ਰਹਿ ਗਿਆ?
ਓਏ ਆ ਜਾ।
ਓਏ ਆ ਜਾ ਬਾਲੇ, ਆ ਜਾ, ਆ ਜਾ ਪੁੱਤਰ।
ਚੰਗਾ ਬਾਬੁਲਾ ਅਸੀਂ ਚੱਲੇ ਛੱਡ ਕੇ ਤੇਰਾ ਵੇੜਾ ਵੇ। ਕਹਿੰਦੇ ਧੀਆਂ ਜੰਮਣ ਪਰਾਈਆਂ, ਉਹਨਾਂ ਦਾ ਘਰ ਕਿਹੜਾ ਵੇ। ਇੱਥੇ ਹੀ ਰਹਿ ਗਏ ਗੁੱਡੀਆਂ ਪਟੋਲੇ, ਇੱਥੇ ਰਹਿ ਗਏ ਗੁੱਡੀਆਂ ਪਟੋਲੇ, ਇੱਥੇ ਹੀ ਹਾਸੇ ਖੇੜੇ ਬਾਬੁਲਾ ਵੇ, ਬਾਬੁਲਾ ਵੇ, ਬਾਬੁਲਾ ਵੇ, ਬਾਬੁਲਾ ਵੇ।
ਲਾਡਾਂ ਦੇ ਨਾਲ ਪਾਲੀਆਂ ਧੀਆਂ, ਤੂੰ ਹੱਥੀ ਡੋਲੀ ਪਾਵੇਂ। ਵੇਖ ਵਿਛੋੜਾ ਧੀਆਂ ਦਾ ਤੂੰ ਅੱਖੀਓਂ ਨੀਰ ਵਹਾਵੇਂ। ਲਾਡਾਂ ਦੇ ਨਾਲ ਪਾਲੀਆਂ ਧੀਆਂ, ਤੂੰ ਹੱਥੀ ਡੋਲੀ ਪਾਵੇਂ। ਵੇਖ ਵਿਛੋੜਾ ਧੀਆਂ ਦਾ ਤੂੰ ਅੱਖੀਓਂ ਨੀਰ ਵਹਾਵੇਂ। ਸਖੀਆਂ ਸੰਗ ਜਿੱਥੇ ਪੀਂਘਾਂ ਪਾਈਆਂ, ਸਖੀਆਂ ਸੰਗ ਜਿੱਥੇ ਪੀਂਘਾਂ ਪਾਈਆਂ, ਛੱਡ ਚੱਲੀ ਓ ਵੇੜੇ। ਬਾਬੁਲਾ ਵੇ, ਬਾਬੁਲਾ ਵੇ। ਬਾਬੁਲਾ ਵੇ।
ਮੈਨੂੰ ਯਾਦ ਜਦੋਂ ਮੈਂ ਤੈਨੂੰ ਪਹਿਲੀ ਵਾਰ ਦੇਖਿਆ ਸੀ, ਤੂੰ ਮੈਨੂੰ ਬਹੁਤ ਸੋਹਣੀ ਲੱਗੀ। ਇੰਜ ਲੱਗਿਆ ਜਿਵੇਂ ਅਰਸ਼ਾਂ ਤੋਂ ਕੋਈ ਹੂਰ ਉਤਰ ਕੇ ਆ ਗਈ ਹੋਵੇ। ਉੱਠਦੇ ਬਹਿੰਦੇ, ਸੌਂਦੇ ਜਾਗਦੇ ਬਸ ਤੂੰ ਹੀ ਨਜ਼ਰ ਆਉਣ ਲੱਗੀ। ਕਦੇ ਕਦੇ ਤਾਂ ਤੂੰ ਮੇਰੀ ਬੇਇੱਜ਼ਤੀ ਵੀ ਕਰ ਦਿੰਦੀ ਸੀ, ਪਰ ਮੈਂ ਫਿਰ ਵੀ ਚੁੱਪ ਕਰ ਜਾਂਦਾ ਸੀ। ਕੀ ਕਰਦਾ, ਤੈਨੂੰ ਦਿਲ ਜੋ ਦੇ ਬੈਠਾ ਸੀ। ਤੈਨੂੰ ਪਤਾ ਮੈਂ ਬਹੁਤ ਜ਼ਿੱਦੀ ਹਾਂ, ਜੇ ਕੋਈ ਚੀਜ਼ ਪਸੰਦ ਆ ਜੇ ਤਾਂ ਉਹਨੂੰ ਹਾਸਲ ਕਰ ਹੀ ਲੈਣਾ। ਮੈਂ ਵੀ ਕਿਹੜੀਆਂ ਗੱਲਾਂ ਲੈ ਕੇ ਬਹਿ ਗਿਆ। ਤੂੰ ਵੀ ਸੋਚਦੀ ਹੋਵੇਂਗੀ ਮੂੰਹ ਦਿਖਾਈ ਲਈ ਤਾਂ ਕੁਝ ਲੈ ਕੇ ਨਹੀਂ ਆਏ ਹੋ। ਤੈਨੂੰ ਕੀ ਲੱਗਦਾ ਮੈਂ ਖਾਲੀ ਹੱਥ ਆਇਆ ਹੋਵਾਂਗਾ? ਨਹੀਂ ਝੱਲੀਏ, ਮੂੰਹ ਦਿਖਾਈ ਤਾਂ ਤੇਰੀ ਲੈ ਕੇ ਆਇਆ। ਮੇਰੀਆਂ ਅੱਖਾਂ 'ਚ ਦੇਖ।
ਇਹ ਸੀ ਤੇਰੀ ਮੂੰਹ ਦਿਖਾਈ, ਜਿਹੜੀ ਚੰਡ ਤੂੰ ਮੈਨੂੰ ਪਿੰਡ ਦੇ ਸਾਹਮਣੇ ਮਾਰੀ ਸੀ। ਉਹ ਚੰਡ ਦੀ ਗੂੰਜ ਮੇਰੇ ਹਾਲੇ ਤੱਕ ਕੰਨਾਂ ਨੂੰ ਸੁਣਾਈ ਦਿੰਦੀ ਹੈ। ਜੱਗੂ ਕਿਸੇ ਦਾ ਕਰਜ਼ਾ ਨਹੀਂ ਰੱਖਦਾ ਤੇ ਤੇਰਾ ਕਰਜ਼ਾ ਵੀ ਮੋੜਤਾ, ਸੂਦ ਸਮੇਤ। ਜੱਗੂ ਨੂੰ ਥੱਪੜ ਮਾਰੇਂਗੀ? ਹਾਂ, ਜੱਗੂ ਨੂੰ ਥੱਪੜ ਮਾਰੇਂਗੀ? ਹੁਣ ਪਤਾ ਲੱਗੂ ਤੈਨੂੰ ਜੱਗੂ ਨੂੰ ਥੱਪੜ ਮਾਰਨ ਦਾ ਅੰਜਾਮ ਕੀ ਹੁੰਦਾ।
ਮੈਂ ਉਹਨਾਂ ਨੂੰ ਕੁਝ ਨਹੀਂ ਕਿਹਾ ਸੀ। ਮੇਰਾ ਕੋਈ ਕਸੂਰ ਨਹੀਂ ਹੈ।
ਮੈਂ ਜਾਣਨੀ ਆ ਤੇਰਾ ਕੋਈ ਕਸੂਰ ਨਹੀਂ। ਜੱਗੂ ਮੇਰਾ ਕੱਲਾ ਕੱਲਾ ਪੁੱਤਰ ਏ। ਮੇਰੇ ਲਾਡ ਪਿਆਰ ਨੇ ਨਾ ਉਹਨੂੰ ਥੋੜਾ ਵਿਗਾੜ ਦਿੱਤਾ। ਹੁਣ ਤੂੰ ਆ ਗਈ ਏ, ਤੂੰ ਆਪ ਹੀ ਉਹਦੀ ਦਾਰੂ ਛੁਡਾ ਲੈਣੀ ਏ।
ਘੱਟੋ ਘੱਟ ਅੱਜ ਦਾ ਦਿਨ ਤਾਂ ਤੈਨੂੰ ਉਹਦੇ ਨਾਲ ਹੋਣਾ ਚਾਹੀਦਾ ਸੀ।
ਜਿੱਥੇ ਦਿਲ ਹੀ ਨਾ ਮਿਲਦੇ ਹੋਣ, ਉੱਥੇ ਜਿਸਮਾਂ ਦੇ ਮਿਲਣ ਦੀ ਕੋਈ ਔਕਾਤ ਨਹੀਂ ਹੁੰਦੀ ਨੂਰੇ।
ਰਾਵੀ, ਥੱਲੇ ਆ ਜਾ, ਹੋਈ ਨਹੀਂ ਅਜੇ ਤੇਰੀ ਸਵੇਰ। ਨਾਲੇ ਤੈਨੂੰ ਪਤਾ ਏ ਕਿ ਤੇਰਾ ਬਾਪੂ ਤੇਰੇ ਬਿਨਾਂ ਖਾਣਾ ਨਹੀਂ ਖਾਂਦਾ।
ਦੇਖੋ ਭਾਬੋ, ਮੈਨੂੰ ਪਤਾ ਹੈ ਤੁਸੀਂ ਆਪਣਾ ਘਰ ਛੱਡ ਕੇ ਆਏ ਹੋ, ਮਾਪਿਓ ਨੂੰ ਛੱਡ ਕੇ ਆਏ ਹੋ, ਤੁਸੀਂ ਉਦਾਸ ਹੋਵੋਗੇ, ਪਰ ਇਹਦਾ ਮਤਲਬ ਆ ਤਾਂ ਨਹੀਂ ਕਿ ਤੁਸੀਂ ਆਪਣੀ ਰੋਟੀ ਨਾਲ ਦੁਸ਼ਮਣੀ ਕੱਢੋ।